ਕਰਾਟੇ ਚੈਂਪੀਅਨਸ਼ਿਪ ਆਰੰਭ ਹੋਈ, ਜਿਹਨੂੰ ਸਾਡੇ ਸ਼ਹਿਰ ਦੀ ਸਾਹਿਬ ਵਿਨੋਦ ਕੁਮਾਰ ਜੀ ਦੀ ਦੇਖ ਰੇਖ 'ਚ, ਆਰਗੇਨਾਈਜ਼ਰ ਜਿਹੜੇ ਨੇ ਵਿਨੋਦ ਕੁਮਾਰ ਜੀ ਅੱਜ ਦੀ ਚੈਂਪੀਅਨਸ਼ਿਪ ਦੇ। ਅੱਜ ਦੇ ਇੱਥੇ ਮੁੱਖ ਮਹਿਮਾਨ ਸਾਡੇ ਸ਼ਹਿਰ ਦੇ ਕਿ ਪੂਰੇ ਪੰਜਾਬ ਕੇ ਹਿੰਦੁਸਤਾਨ ਦਾ ਇੱਕ ਨਾਮ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ। ਉਹ ਅੱਜ ਸਾਡੇ ਸ਼ਾਮਲ ਹੋਏ, ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦੇਣ ਲਈ ਇੱਥੇ ਆਏ ਨੇ ਅਤੇ ਇਸ ਚੈਂਪੀਅਨਸ਼ਿਪ ਨੂੰ ਸ਼ੁਰੂ ਕੀਤਾ। ਇਸ ਚੈਂਪੀਅਨਸ਼ਿਪ ਦੀ ਸ਼ੁਰੂਆਤ ਸਾਡੇ ਕੁਲਦੀਪ ਸਿੰਘ ਜੀ ਅਤੇ ਉਹਨਾਂ ਦੇ ਜਿਹੜੇ ਨਾਲ ਬਾਕੀ ਅਲੱਗ-ਅਲੱਗ ਜਗ੍ਹਾ ਤੋਂ ਲੰਕਾ, ਭੂਟਾਨ, ਨੇਪਾਲ, ਸ਼੍ਰੀਲੰਕਾ, ਬੰਗਲਾਦੇਸ਼, ਅਲੱਗ-ਅਲੱਗ ਕੰਟਰੀਆਂ ਤੋਂ ਬੱਚੇ ਇੱਥੇ ਆਏ, ਇਸ ਚੈਂਪੀਅਨਸ਼ਿਪ 'ਚ ਸ਼ਾਮਲ ਹੋਏ, ਹੋਰ ਵੀ ਅਲੱਗ-ਅਲੱਗ ਕੰਟਰੀਆਂ ਤੋਂ। ਸੋ ਬੜਾ ਅੱਛਾ ਲੱਗਾ। ਇਹ ਬੱਚਿਆਂ ਨੂੰ ਕੁੰਵਰ ਸਾਹਿਬ ਨੇ ਆਸ਼ੀਰਵਾਦ ਆਪਣਾ ਦਿੱਤਾ। ਇਹੋ ਹੀ ਬੱਚੇ ਜਿੱਤ ਕੇ ਜਾਣਗੇ, ਕੋਈ ਗੋਲਡ, ਸਿਲਵਰ, ਕਾਂਸਿਆ ਮੈਡਲ ਲੈ ਕੇ ਜਾਣ ਅਤੇ ਇਹਨਾਂ ਨੂੰ ਇਹੋ ਹੀ ਸਭ ਤੋਂ ਵੱਡਾ ਆਸ਼ੀਰਵਾਦ ਹੈ ਕਿ ਇਸ ਤਰ੍ਹਾਂ ਹੀ ਅੱਜ ਜ਼ਰੂਰਤ ਹੈ ਖਾਸ ਕਰਕੇ ਸਾਡੇ ਦੇਸ਼ 'ਚ ਲੜਕੀਆਂ ਨੂੰ ਚੈਂਪੀਅਨਸ਼ਿਪ 'ਚ ਹਿੱਸਾ ਲੈਣ ਲਈ, ਕਿਉਂਕਿ ਲੜਕੀ ਪੜ੍ਹਾਓ ਤੇ ਲੜਕੀ ਨੂੰ ਆਪਣੇ ਬਚਾਅ ਲਈ ਵੀ ਅੱਗੇ ਲਿਆਓ। ਸੋ ਬਹੁਤ ਵਧੀਆ ਗੱਲ ਹੈ ਕਿ ਇਸ ਚੈਂਪੀਅਨਸ਼ਿਪ ਸੁਖਦੇਵ ਜੀ ਨੇ, ਮੇਰੇ ਨਾਲ ਅਮਨ ਸ਼ਰਮਾ ਜੀ ਨੇ, ਰਾਜੀਵ ਕੁਮਰੀਆ ਜੀ, ਸਰਬਜੀਤ ਸਿੰਘ ਡਿੰਪੀ ਨੇ ਅਤੇ ਸਾਰੇ ਹੋਣਹਾਰ ਜਿਹੜੇ ਕੋਚ ਨੇ, ਮੇਰੇ ਭਰਾ ਹੀ ਨੇ ਛੋਟੇ, ਸਭ ਇੱਥੇ ਖੜੇ ਨੇ। ਉਹਨਾਂ ਨੂੰ ਮੈਂ ਇਸ ਗੱਲ ਦੀ ਅੱਜ ਦੀ ਚੈਂਪੀਅਨਸ਼ਿਪ ਤੇ ਬਹੁਤ ਜ਼ਿਆਦਾ ਵਧਾਈ ਦਿੰਦਾ ਦਿਲੀ। ਇਸ ਤਰ੍ਹਾਂ ਹੀ ਕੁੰਵਰ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਅੱਜ ਦਾ ਆਸ਼ੀਰਵਾਦ ਬੱਚਿਆਂ ਨੂੰ ਦਿੱਤਾ ਗਿਆ। ਜੈ ਹਿੰਦ, ਜੈ ਭਾਰਤ।
नमस्कार सर, मैं शिहान विनोद कुमार वर्मा, founder Shotokan Karate Do Indian Association। SKI International Karate Championship 2025 organized by Shotokan Karate Do Indian Association। ये फर्स्ट टाइम पंजाब में अमृतसर के स्टेट में रखा गया है, जिसमें नेपाल, श्रीलंका, बांग्लादेश और इंडिया के बहुत सारे बच्चों ने भाग लिया है। मैक्सिमम 450 बच्चों ने भाग लिया है इस चैंपियनशिप में और काफ़ी हमारे भारत के सभी स्टेट के कोचेस यहाँ पहुँचे हुए हैं। मैं सभी कोचेस और सभी हमारे कंट्री के जितने प्लेयर्स हैं, सभी को मैं शुभकामनाएं देता हूँ और बहुत बहुत धन्यवाद देता हूँ।